ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਇਮਾਨ ਦੇ ਨਾਲ, ਮੈਂ ਹਾਂ ਬਲਕਰਨ ਸਿੰਘ। ਦਰਸ਼ਕੋ, ਅੱਜ ਅਸੀਂ ਪਹੁੰਚੇ ਹਾਂ ਰਾਈਸਾ ਨਗਰ ਦੇ ਵਿੱਚ। ਤੁਸੀਂ ਮੇਰੇ ਪਿੱਛੇ ਇਕੱਠ ਦੇਖ ਰਹੇ ਹੋ। ਇਹ ਇਕੱਠ ਰਾਜਸਥਾਨ ਦੇ ਵਿੱਚ ਪਿੰਡ 34 NP ਦੀ ਘਟਨਾ ਹੈ। ਸਿੱਖ ਪ੍ਰਚਾਰਕ SGPC ਦੇ ਵਲੰਟੀਅਰ ਸਰਦਾਰ ਗਿਆਨੀ ਰਾਮ ਸਿੰਘ ਜੀ ਦੇ ਨਾਲ ਜੋ ਘਟਨਾ ਵਾਪਰੀ ਹੈ, ਆਪ ਸੰਗਤ ਨੇ ਦੇਖਿਆ ਹੋਣਾ ਕਿ ਉਸ ਨੂੰ ਕਿਸ ਤਰ੍ਹਾਂ ਉਹਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਕੇਸਾਂ ਦੀ ਬੇਅਦਬੀ ਕੀਤੀ ਜਾਂਦੀ ਹੈ, ਕੱਪੜੇ ਪਾੜੇ ਜਾਂਦੇ ਨੇ। ਉਸ ਦੇ ਬਾਬਤ ਹੀ ਰਾਜਸਥਾਨ ਦੇ ਵਿੱਚ ਅੱਜ ਰਾਈਸਾ ਨਗਰ ਥਾਣੇ ਦੇ ਵਿੱਚ ਬਹੁਤ ਵੱਡਾ ਇਕੱਠ ਕੀਤਾ ਗਿਆ ਹੈ ਨਾਨਕ ਨਾਮ ਲੇਵਾ ਸੰਗਤ ਪਾਸੋਂ। ਸੋ ਸਾਡੇ ਨਾਲ ਸਿੱਖ ਪੰਥੀ ਜਿਨ੍ਹਾਂ ਨੇ ਦਰਦ ਮਹਿਸੂਸ ਕੀਤਾ ਹੈ ਸਿੱਖ ਪੰਥ ਦਾ ਕਿ ਸਿੱਖਾਂ ਦੇ ਨਾਲ ਇਹ ਅਜਿਹੀਆਂ ਹਰਕਤਾਂ, ਅਜਿਹੀਆਂ ਘਟਨਾ ਵਾਪਰਦੀਆਂ ਨੇ। ਕਈ ਵਾਰੀ ਵਿਜਾ ਨਗਰ ਦੇ ਵਿੱਚ ਵੀ ਸਿੱਖਾਂ ਨੂੰ ਕੇਸਾਂ ਤੋਂ ਫੜ ਕੇ ਘੜੀਸਿਆ ਜਾਂਦਾ ਹੈ। ਰਾਜਸਥਾਨ ਦੇ ਵਿੱਚ ਵੱਖ-ਵੱਖ ਜਗ੍ਹਾ ਉੱਤੇ ਸਿੱਖਾਂ ਦੇ ਨਾਲ ਤਸ਼ੱਦਦ ਕੀਤੇ ਜਾਂਦੇ ਹਨ। ਸੋ ਇਸ ਦੇ ਬਾਬਤ ਗਿਆਨੀ ਰਾਮ ਸਿੰਘ ਜੀ ਦੇ ਨਾਲ ਜੋ ਘਟਨਾ ਵਾਪਰੀ ਹੈ, ਉਸ ਦੇ ਬਾਬਤ ਬਹੁਤ ਹੀ ਵੱਡਾ ਇਕੱਠ ਕੀਤਾ ਗਿਆ। ਸਾਡੇ ਨਾਲ ਪ੍ਰੋਫੈਸਰ ਪ੍ਰਿੰਸੀਪਲ ਜਸਵੀਰ ਸਿੰਘ ਜੀ ਧੂਰਾ ਨੇ, ਹੋਰ ਵੀ ਨਿਹੰਗ ਜਥੇਬੰਦੀਆਂ, ਸਰਦਾਰ ਕਾਜ ਸਿੰਘ ਨੇ, ਸ਼ਹੀਦ ਨਗਰ ਗੁਰਦੁਆਰਾ ਬੁੱਢਾ ਜੋੜ ਨਿਹੰਗ ਸਿੰਘ ਛਾਉਣੀ ਤੋਂ ਵੀ ਪਹੁੰਚੇ ਹਨ, ਹੋਰ ਵੀ ਜਥੇਬੰਦੀਆਂ ਪਹੁੰਚੀਆਂ ਹਨ। ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਤੁਹਾਨੂੰ ਇਹ ਕੀ ਲੋੜ ਪਈ ਹੈ ਕਿ ਅੱਜ ਐਡਾ ਵੱਡਾ ਇਕੱਠ ਕਰਨ ਦੀ, ਕਿਉਂ ਇਕੱਠ ਕਰ ਰਹੇ ਹੈ, ਕਿ ਪ੍ਰਸ਼ਾਸਨ ਸੁਣਦਾ ਨਹੀਂ, ਕਿ ਸਿੱਖਾਂ ਦੇ ਨਾਲ ਇਸੇ ਤਰ੍ਹਾਂ ਹੀ ਘਟਨਾਵਾਂ ਹੁੰਦੀਆਂ ਰਹਿਣਗੀਆਂ। ਸੋ ਸਾਡੇ ਨਾਲ ਨੇ ਪ੍ਰੋਫੈਸਰ ਜਸਵੀਰ ਸਿੰਘ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਭਾਈ ਸਾਹਿਬ ਜੀ, ਐਡਾ ਵੱਡਾ ਇਕੱਠ ਜੋ ਕੀਤਾ ਹੈ, ਕਿਉਂ ਕਰ ਰਹੇ ਹੈ? ਕਿ ਪ੍ਰਸ਼ਾਸਨ ਦੇ ਕੰਨ ਤੇ ਹਜੇ ਤੱਕ ਕੋਈ ਜੂੰ ਨਹੀਂ ਸਰਕੀ?
ਅਸੀਂ ਪਿਛਲੇ ਸਮੇਂ ਦੇ ਵਿੱਚ ਵੀ ਲਗਭਗ 5 ਦਿਨ ਪਹਿਲਾਂ, 6 ਦਿਨ ਪਹਿਲਾਂ ਵੀ ਇਹ ਇਕੱਠ ਕੀਤਾ ਗਿਆ ਸੀ। ਸਰਦਾਰ ਤੇਜਿੰਦਰਪਾਲ ਸਿੰਘ ਜੀ ਟਿੰਮਾ ਤੇ ਹੋਰ ਜਥੇਬੰਦੀਆਂ ਇੱਥੇ ਪਹੁੰਚੀਆਂ ਸੀ। ਪ੍ਰਸ਼ਾਸਨ ਨੇ ਭਰੋਸਾ ਦਿਵਾਇਆ ਸੀ ਸਾਨੂੰ ਵੀ ਜਿਹੜੀਆਂ ਬੀਬੀਆਂ ਨੇ ਰਾਮ ਸਿੰਘ ਜੀ ਨਾਲ ਕੁੱਟਮਾਰ ਕੀਤੀ ਹੈ, ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਅੰਦਰ ਕੀਤਾ ਜਾਊਗਾ। ਪਰ ਉਹਨਾਂ ਵਿੱਚੋਂ ਅਜੇ ਦੋ ਬੀਬੀਆਂ ਨੂੰ ਉਹਨਾਂ ਨੇ ਅਰੈਸਟ ਕੀਤਾ। ਅੱਜ ਇਹ ਵੀ ਸੁਣਨ ਚ ਆ ਵੀ ਦੋ ਸਵੇਰੇ ਹੋਰ ਲੈ ਕੇ ਆਏ ਨੇ, ਬਾਕੀਆਂ ਨੂੰ ਅਜੇ ਅਰੈਸਟ ਨਹੀਂ ਕੀਤਾ। ਤੇ ਭਰੋਸਾ ਦਵਾ ਰਿਹਾ ਪ੍ਰਸ਼ਾਸਨ ਸਾਨੂੰ ਵੀ ਅਸੀਂ ਉਹਨਾਂ ਨੂੰ ਅਰੈਸਟ ਕਰ ਰਹੇ ਹਾਂ, ਅਰੈਸਟ ਕਰ ਰਹੇ ਹਾਂ, ਪਰ ਅਜੇ ਪੂਰੀ ਤਰ੍ਹਾਂ ਤੇ ਜਿਹੜੀ ਕਾਰਵਾਈ ਨਹੀਂ ਹੋ ਰਹੀ। ਸ਼ਾਇਦ ਇਹ ਪ੍ਰਸ਼ਾਸਨ ਕਿਸੇ ਰਾਜਨੀਤਿਕ ਦਬਾਅ ਦੇ ਥੱਲੇ ਆ ਜਾਂ ਕਿਹੜੀ ਗੱਲ ਹੈ, ਇਹ ਗੱਲ ਦਾ ਹਲੇ ਤੱਕ ਕੋਈ ਗੱਲ ਸਾਹਮਣੇ ਨਹੀਂ ਆ ਰਹੀ। ਪਰ ਜਿਵੇਂ ਕਾਰਵਾਈ ਹੋਣੀ ਚਾਹੀਦੀ, ਉਵੇਂ ਕਾਰਵਾਈ ਨਹੀਂ ਹੋ ਰਹੀ। ਜੇ ਕਾਰਵਾਈ ਨਹੀਂ ਹੋ ਰਹੀ, ਤਦ ਹੀ ਸਾਰੀਆਂ ਜਿਹੜੀਆਂ ਨਿਹੰਗ ਜਥੇਬੰਦੀਆਂ ਨੇ, ਬਾਬਾ ਹਰਪਾਲ ਸਿੰਘ ਜੀ ਹੋ ਗਏ, ਬੂਟਾ ਸਿੰਘ ਜੀ ਹੋ ਗਏ, ਵੱਖ-ਵੱਖ ਗੁਰਦੁਆਰੇ ਦੀਆਂ ਜਿਹੜੀਆਂ ਪ੍ਰਬੰਧਕ ਕਮੇਟੀਆਂ ਨੇ, ਉਹ ਪਹੁੰਚੇ ਨੇ। ਸਰਦਾਰ ਕਾਰ ਸਿੰਘ ਜੀ, ਤਕਰੀਬਨ ਇਲਾਕੇ ਦੇ ਜਿੰਨੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਉੱਥੋਂ ਦੇ ਜਿਹੜੇ ਪ੍ਰਬੰਧਕ ਸਾਹਿਬਾਨ ਨੇ, ਹੋਰ ਪੰਥ ਦਰਦੀ ਨੇ, ਇਹ ਜਿਹੜਾ ਅੱਜ ਇੱਥੇ ਇਕੱਠ ਹੋਇਆ ਉਹਦੇ ਕਾਫਲੇ ਦਾ ਹਿੱਸੇ ਬਣੇ ਨੇ। ਹਿੱਸਾ ਬਣਨ ਦਾ ਕਾਰਨ ਇਹੀ ਆ ਕਿ ਅਜੇ ਤਰ੍ਹਾਂ ਪੂਰੀ ਤਰ੍ਹਾਂ ਤੇ ਜਿਹੜਾ ਪ੍ਰਸ਼ਾਸਨ ਕਾਰਵਾਈ ਨਹੀਂ ਕਰ ਰਿਹਾ।
ਨਾਲੇ ਪ੍ਰਸ਼ਾਸਨ ਦਾ ਕਹਿਣਾ ਵੀ ਕਈਆਂ ਨੇ ਗ੍ਰਿਫਤਾਰੀਆਂ ਹੋ ਚੁੱਕੀਆਂ ਹਨ, ਤੇ ਕਿੰਨੇ ਕੁ ਜਾਣੇ ਸੀ, ਕਿੰਨੀਆਂ ਕੁ ਭੈਣਾਂ ਸੀ ਜੋ ਕਿ ਵੀਡੀਓ ਵਿੱਚ ਵੇਖਿਆ ਜਾ ਰਿਹਾ ਕਿ ਬੀਬੀਆਂ ਵੱਲੋਂ ਉਹ ਸਿੰਘ ਦੀ ਕੁੱਟਮਾਰ ਕੀਤੀ ਜਾਂਦੀ ਹੈ, ਕਿ ਹਜੇ ਤਾਈਂ ਉਹ ਬੀਬੀਆਂ ਦੀ ਗ੍ਰਿਫਤਾਰੀ ਹੋਈ ਹੈ ਕਿ ਨਹੀਂ ਹੋਈ?
ਇਹ ਤਕਰੀਬਨ ਲਗਭਗ 8 ਦੇ ਕਰੀਬ ਉਹ ਬੀਬੀਆਂ ਨੇ, ਜਿਨ੍ਹਾਂ ਤੋਂ ਅਜੇ ਤੱਕ 2 ਬੀਬੀਆਂ ਗ੍ਰਿਫਤਾਰ ਹੋਈਆਂ ਨੇ। ਅੱਜ ਇਹਨਾਂ ਨੇ ਦੱਸਿਆ ਵੀ ਸਵੇਰੇ 2 ਲੈ ਕੇ ਆਏ ਨੇ, ਉਹਨਾਂ ਦੀ ਪਰ ਹਲੇ ਸ਼ਨਾਖਤ ਨਹੀਂ ਹੋਈ। 8 ਦੇ ਵਿੱਚੋਂ ਅਜੇ 2 ਹੀ ਜਿਹੜੀਆਂ ਗ੍ਰਿਫਤਾਰ ਹੋਈਆਂ ਨੇ ਤੇ ਬਾਕੀਆਂ ਦਾ ਹਜੇ ਕੋਈ ਪਤਾ ਨਹੀਂ ਵੀ ਉਹ ਕਿੱਥੇ ਨੇ, ਕਿਉਂ ਨਹੀਂ ਗ੍ਰਿਫਤਾਰ ਕਰ ਰਹੇ। ਉਹਦਾ ਤਾਂ ਜਿਹੜਾ ਜਵਾਬ ਆ ਪ੍ਰਸ਼ਾਸਨ ਦੇ ਸਕਦਾ, ਸਾਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਉਹਦਾ।
ਤੇ ਹੋਰ ਜਿਹੜੇ ਨਾਲ ਸੀਗੇ, ਜਿਨ੍ਹਾਂ ਨੇ ਹੋਰ ਵੀ ਬੰਦਿਆਂ ਨੇ ਕੁੱਟਮਾਰ ਕੀਤੀ ਹੈ, ਉਹਨਾਂ ਦੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਕਿ ਨਹੀਂ?
ਹਾਂ, ਉਹਨਾਂ ਦੇ ਵਿੱਚੋਂ ਜਿਹੜੇ 4 ਜਣੇ ਨੇ, 4 ਜਿਹੜੇ ਨੌਜਵਾਨ ਨੇ, ਉਹ ਹਿਰਾਸਤ ਦੇ ਵਿੱਚ ਲਏ ਨੇ। ਮੈਨੂੰ ਐਂ ਲੱਗਦਾ ਕਈ ਵਾਰ ਮਹਿਸੂਸ ਹੁੰਦਾ ਵੀ ਸਾਨੂੰ ਵੀ ਪ੍ਰਸ਼ਾਸਨ ਕੰਮ ਕਰਨਾ ਚਾਹੁੰਦਾ ਹੈਗਾ, ਪਰ ਕੁਝ ਰਾਜਨੀਤਿਕ ਦਬਾਅ ਦੇ ਵੱਲੋਂ ਇਹਨਾਂ ਤੋਂ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਇਸ ਤਰ੍ਹਾਂ ਮਹਿਸੂਸ ਹੁੰਦਾ ਕਈ ਵਾਰ ਵੀ ਪ੍ਰਸ਼ਾਸਨ ਚਾਹੁੰਦਾ ਕੰਮ ਕਰਨਾ, ਕਿਉਂਕਿ ਉਸ ਦਿਨ ਵੀ ਜਿਹੜੇ ਸਾਡੇ ਮੈਡਮ ਨੇ ਅਨੂ ਜੀ ਡੀਐਸਪੀ ਸਾਹਿਬ, ਉਹਨਾਂ ਨੇ ਭਰੋਸਾ ਦਿਵਾਇਆ ਸੀ, ਅੱਜ ਵੀ ਉਹ ਬੈਠੇ ਨੇ, ਪਰ ਹਜੇ ਤੱਕ ਪੂਰਨ ਤੌਰ 'ਤੇ ਜਿਹੜੀ ਕਾਰਵਾਈ ਨਹੀਂ ਹੋ ਰਹੀ।
ਤੁਹਾਨੂੰ ਕੀ ਲੱਗਦਾ ਕਿ ਕਿਹੜੇ ਰਾਜਨੀਤਿਕ ਪੱਖ ਤੋਂ ਗ੍ਰਿਫਤਾਰੀਆਂ ਨਹੀਂ ਹੋ ਰਹੀਆਂ? ਕਿਉਂਕਿ ਸਿੱਖਾਂ ਦੇ ਨਾਲ ਵੱਖ-ਵੱਖ ਜਗ੍ਹਾ ਉੱਤੇ ਰਾਜਸਥਾਨ ਦੇ ਵਿੱਚ ਐਵੇਂ ਦੀਆਂ ਘਟਨਾ ਵਾਪਰਦੀਆਂ ਨੇ। ਇਕੱਲੇ ਸਿੱਖਾਂ ਦੇ ਨਾਲ ਨਹੀਂ, ਕਿਸੇ ਨਾਲ ਵੀ ਅਜਿਹੀ ਹਰਕਤ ਹੁੰਦੀ ਹੈ ਤੇ ਸਾਰਿਆਂ ਨੂੰ ਦਰਦ ਹੁੰਦਾ ਹੈ। ਇਹ ਕੀ ਕਾਰਨ ਆ, ਕਿਉਂ ਨਹੀਂ ਹੋ ਰਹੀਆਂ? ਕਿ ਕਿਹੜੀ ਰਾਜਨੀਤੀ ਜਿਹੜੀ ਪਾਰਟੀ ਆ ਵੀ ਕਿਉਂ ਨਹੀਂ ਅੱਗੇ ਇਸ ਕੇਸ ਨੂੰ ਅੱਗੇ ਜਾਣ ਦਿੰਦੀ?
ਦੇਖੋ ਜੀ, ਅਸੀਂ ਕਿਹੜੀ ਰਾਜਨੀਤਿਕ ਪਾਰਟੀ ਦਾ ਅਸੀਂ ਨਾਮ ਲਈਏ, ਕਿਉਂਕਿ ਪਹਿਲਾਂ ਕਾਂਗਰਸ ਦੀ ਸਰਕਾਰ ਰਹੀ ਹੈ, ਹੁਣ ਬੀਜੇਪੀ ਦੀ ਸਰਕਾਰ ਆ। ਇੱਥੋਂ ਤਾਂ ਇਹੀ ਸਿੱਧ ਹੁੰਦਾ ਵੀ ਚਾਹੇ ਕਾਂਗਰਸੀ ਹੈ ਚਾਹੇ ਬੀਜੇਪੀ ਸਰਕਾਰ ਆ, ਪਰ ਸਿੱਖਾਂ ਨੂੰ ਇਨਸਾਫ ਕੋਈ ਨਹੀਂ ਦੇ ਰਿਹਾ। ਕਦੇ ਪੇਪਰਾਂ ਵਿੱਚ ਸਾਡੇ ਬੱਚਿਆਂ ਤੋਂ ਕੜੇ ਲਹਾਏ ਜਾਂਦੇ ਨੇ, ਕਕਾਰ ਲਹਾਏ ਜਾਂਦੇ ਨੇ, ਉਹਨਾਂ ਨੂੰ ਪੇਪਰ ਨਹੀਂ ਦੇਣ ਦਿੱਤੇ ਜਾਂਦੇ। ਕਦੇ ਸਾਨੂੰ ਥਾਂ ਥਾਂ 'ਤੇ ਜਲੀਲ ਕੀਤਾ ਜਾਂਦਾ ਹੈਗਾ। ਹਰ ਥਾਂ 'ਤੇ ਕੋਈ ਸਰਕਾਰ ਨਹੀਂ ਜਿਹੜੀ ਅੱਜ ਸਿੱਖਾਂ ਦੀ ਹਮਾਇਤੀ ਬਣ ਕੇ ਖੜ੍ਹੀ ਹੋਵੇ।
ਸੋ ਹਜੇ ਤਾਈਂ ਕੋਈ ਗ੍ਰਿਫਤਾਰੀ ਬੀਬੀਆਂ ਦੀ ਨਹੀਂ ਹੋਈ, ਤੇ ਜੇ ਅਗਰ ਨਾ ਗ੍ਰਿਫਤਾਰੀਆਂ ਹੋਈਆਂ ਤਾਂ ਤੁਸੀਂ ਕਿੱਥੋਂ ਤੱਕ ਜਾ ਸਕਦੇ ਆ ਜੀ?
ਦੇਖੋ, ਅੱਜ ਜਿੰਨੇ ਵੀ ਜਥੇਬੰਦੀਆਂ ਪਹੁੰਚੇ ਨੇ, ਇਹਨਾਂ ਦਾ ਸਾਰਿਆਂ ਨੇ ਇੱਕੋ ਹੀ ਫੈਸਲਾ ਲਿਆ ਵੀ ਜੇ ਇਹ ਗ੍ਰਿਫਤਾਰੀਆਂ ਉਹਨਾਂ ਦੀਆਂ ਨਹੀਂ ਹੁੰਦੀਆਂ ਤਾਂ ਇਹ ਜਿਹੜਾ ਧਰਨਾ ਅਣਮਿੱਥੇ ਸਮੇਂ ਤੱਕ ਚੱਲੇਗਾ। ਇੱਥੇ ਹੁਣ ਸ਼ਾਮ ਦੇ ਜਿਹੜੇ ਦੁਪਹਿਰ ਦਾ ਲੰਗਰ ਦਾ ਪ੍ਰਬੰਧ ਹੋ ਰਿਹਾ, ਸਾਰੀਆਂ ਵਸਤਾਂ ਦਾ ਪ੍ਰਬੰਧ ਹੋ ਰਿਹਾ, ਸ਼ਾਇਦ ਹੋਰ ਵੀ ਸੰਗਤ ਆਉਣਗੀਆਂ, ਕਿਉਂਕਿ ਅੱਜ ਥਾਂ ਥਾਂ 'ਤੇ ਚੁਪਹਿਰਾ ਸਾਹਿਬ ਦੇ ਪਾਠ ਹੋ ਰਹੇ ਨੇ, ਕੋਈ ਸੰਗਤਾਂ ਉੱਧਰ ਗਈਆਂ ਨੇ, ਉਹ ਵੀ ਸੰਗਤ ਇੱਥੇ ਆਉਣ ਨੂੰ ਤਿਆਰ ਨੇ। ਹਜੇ ਬਹੁਤਾ ਸੰਗਤਾਂ ਦਾ ਇਕੱਠ ਨਹੀਂ ਕੀਤਾ ਗਿਆ, ਮੇਨ ਮੇਨ ਜਥੇਬੰਦੀਆਂ ਆਈਆਂ ਨੇ, ਪਰ ਜੇ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ ਤਾਂ ਇਹ ਵੀ ਅੱਜ ਸਵੇਰੇ ਪੰਜਾਬ ਤੋਂ ਵੀ ਕਈ ਜਥੇਬੰਦੀਆਂ ਦੇ ਜਿਹੜੀਆਂ ਫੋਨ ਆਏ ਨੇ, ਮੈਸੇਜ ਆਏ ਨੇ ਵੀ ਆਪ ਜੀ ਸਾਨੂੰ ਕਾਲ ਕਰੋ, ਪਹੁੰਚਣਗੇ। ਐਸਜੀਪੀਸੀ ਵੱਲੋਂ ਵੀ ਜਿਹੜੇ ਕਿ ਵੱਡੇ ਰੂਪ ਦੇ ਕਾਫਲੇ ਦੇ ਰੂਪ ਵਿੱਚ ਸੰਗਤ ਇੱਥੇ ਪਹੁੰਚਣਗੀਆਂ ਜੇ ਕਾਰਵਾਈ ਨਹੀਂ ਹੋਈ।
ਵੱਡੇ ਤੌਰ ਤੇ ਇਹ ਕਹਿਣਾ ਕਿ ਪ੍ਰੋਫੈਸਰ ਸਾਹਿਬ ਦਾ ਵੀ ਇਕੱਠ ਵੱਧ ਵੀ ਸਕਦਾ ਜੇ ਅਗਰ ਗ੍ਰਿਫਤਾਰੀਆਂ ਨਾ ਹੋਈਆਂ। ਸਾਡੇ ਨਾਲ ਨੇ ਸਰਦਾਰ ਕਾਰਜ ਸਿੰਘ ਜੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਇਸ ਜੋ ਹਰਕਤ ਹੋਈ ਹੈ, ਜੋ ਘਟਨਾਵਾਂ ਹੋਈ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ? ਕਿ ਸਿੱਖਾਂ ਨਾਲ ਪਹਿਲੀ ਵਾਰ ਹੋਈ ਕਿ ਪਹਿਲਾਂ ਵੀ ਕਦੇ ਐਵੇਂ ਦੀਆਂ ਹਰਕਤਾਂ ਹੋ ਰਹੀਆਂ ਇੱਥੇ?
ਵਾਹਿ ਖਾਲਸਾ, ਵਾਹਿ ਫਤਿਹ ਜੀ। ਇਹ ਬੇਨਤੀ ਆ, ਵਾਰੀ ਵਾਰੀ ਹੋ ਰਹੀਆਂ।
ਜਿਹੜਾ ਇੱਥੇ MLA ਜਿੱਤਿਆ ਹੋਇਆ ਕਾਂਗਰਸ ਦਾ ਹੈ, ਸੋਹਣ ਲਾਲ।
ਹਾਂਜੀ।
ਉਹਨਾਂ ਦੇ ਭਰਾ ਸੁਰਜਾ, ਉਹਨਾਂ ਨੇ ਕਿਹਾ ਜੀ 34 NP 'ਚ ਕਿਸੇ ਸਰਦਾਰ ਨੂੰ ਵੜਨ ਨਾ ਦਿਓ, ਮੈਂ ਜਾਣਾ ਤੇ ਪ੍ਰਸ਼ਾਸਨ ਜਾਣੇ, ਮੈਨੂੰ ਚੰਦਾ ਕਰਕੇ ਪੈਸੇ ਦਿਓ। ਉੱਥੇ ਲਿਸਟ ਲਾਈ ਹੋਈ ਹੈ ਮੰਦਰ ਤੇ ਵੀ ਕਿਸੇ ਸਿੱਖ ਨੂੰ ਵੜਨ ਨਹੀਂ ਦੇਣਾ। ਆਹ ਘਟਨਾ ਤਾਂ ਚੋਰੀ ਦੀ ਸੀ, ਮੱਛੀਆਂ ਫੜਦੇ ਸੀ, ਚੋਰੀ ਕਰਦੇ 2 ਦਿਨ ਪਹਿਲੋਂ ਦੀ। ਆਰਾਮ ਸਿੰਘ ਵਿਚਾਰਾ ਸਾਡਾ ਜਿਹੜਾ ਗ੍ਰੰਥੀ ਆ, ਬੁੱਢਾ ਜੋੜ ਜਾ ਰਿਹਾ ਸੀ ਪੈਟਰੋਲ ਪੰਪ ਪਾਉਣ, ਉੱਥੇ ਗਿਆ ਚੜਿਆ, ਇਹਨੂੰ ਫੜ ਕੇ ਉਹਨਾਂ ਨੇ ਪਹਿਲੋਂ ਬੰਦਿਆਂ ਨੇ ਫੜਿਆ, ਫਿਰ ਅੰਦਰ ਲੈ ਗਏ, ਕੁੱਟਿਆ, ਮਾਰਿਆ ਔਰ ਬੁਰੀ ਹਾਲਤ ਕੀਤੀ, ਕੱਪੜੇ ਫਾੜੇ ਇਹਦੇ, ਇਹਦੇ ਵਾਲ ਖਿੱਚੇ, ਇਹਦੀ ਸਰੀ ਸਭ ਖੋਹ ਲਈ, ਮੋਬਾਇਲ ਖੋਹ ਲਿਆ, ਪਰਸ ਖੋਹਿਆ, ਉਹਦੇ ਵਿੱਚ ਰੁਪਈਆ ਸੀ 15-16 ਹਜ਼ਾਰ। ਔਰ ਕੁੱਟ ਮਾਰ ਕੇ ਫਿਰ ਕਿਸੇ ਵਜ੍ਹਾ ਪਤਾ ਨਹੀਂ ਕਿਵੇਂ ਛੁੱਟਿਆ ਵਿਚਾਰਾ ਇਕੱਲਾ, ਇਹਦੇ ਪਿੱਛੇ ਕੋਈ ਨਹੀਂ ਗਿਆ। ਉਸ ਪਿੰਡ 'ਚ ਦੂਜਾ ਸਰਦਾਰ ਤਾਂ ਹੈ ਹੀ ਨਹੀਂ ਕੋਈ, ਸਾਰੇ ਹੀ ਪਿੰਡ ਇੱਕ ਬਰਾਦਰੀ ਦਾ, ਸਾਰੇ ਹੀ ਪੈ ਗਏ ਇਹਨੂੰ। ਔਰ ਪ੍ਰਸ਼ਾਸਨ ਜਿਹੜਾ ਪੂਰਾ ਦਬਾਅ 'ਚ ਆ। ਕਾਰਵਾਈ ਉੱਦਣ 4 ਆਦਮੀ 2 ਲੇਡੀ ਜਾਂਦੀਆਂ ਸੀ ਇਹਨਾਂ ਨੇ, ਕਿੱਦਣ ਅਸੀਂ ਅੱਗੇ ਇਕੱਠ ਹੋਇਆ, ਸਾਨੂੰ ਆਸ਼ਵਾਸਨ ਦਿੱਤਾ ਵੀ ਸਾਨੂੰ ਥੋੜ੍ਹਾ ਟਾਈਮ ਦੇ ਦਿਓ 2-4 ਦਿਨ ਦਾ, ਅਸੀਂ ਸਾਰਾ ਕਾਰਵਾਈ ਕਰ ਰਹੇ ਹਾਂ। ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ। ਅੱਜ ਪੁਲਿਸ ਗਈ ਆ ਸਵੇਰੇ, ਆ ਵੀ ਕਾਲ ਦਿੱਤੀ ਅੱਜ ਇਕੱਠੇ ਹੋਣ ਦੀ ਪੁੱਛਣ ਵਾਸਤੇ, ਤਾਂ 2 ਲੇਡੀ ਦੱਸਦੇ ਹੁਣ ਆਉਂਦੀਆਂ ਨੇ। ਹੋਰ ਹੁਣ ਅੱਗੇ ਜੋ ਵੀ ਹੁੰਦੀ ਆ ਕਾਰਵਾਈ, ਧਰਨਾ ਅਣਮਿੱਥੇ ਸਮੇਂ ਲਈ ਆ, ਬੈਠੇ ਆ, ਵਾਹਿਗੁਰੂ ਦਾ ਜਾਪ ਕਰਾਂਗੇ, ਲੰਗਰ ਦਾ ਇੰਤਜ਼ਾਮ ਹੋ ਰਿਹਾ ਹੈ। ਕਦੋਂ ਪ੍ਰਸ਼ਾਸਨ ਉਹਨਾਂ ਨੂੰ ਕੋਈ ਗ੍ਰਿਫਤਾਰੀ ਕਰੂਗਾ ਚਾਹੇ ਨਹੀਂ ਕਰੂਗਾ, ਫਿਰ ਉਸ ਤੋਂ ਬਾਅਦ ਦੇਖਾਂਗੇ ਅਗਲੀ ਕੋਈ।
ਲਾਸਟ 'ਚ ਇਹ ਕਹਿਣਾ ਕਿ ਬੁੱਢਾ ਜੋੜ ਦੀ ਸਰਮੌਰ ਜਿਹੜੀ ਸੰਸਥਾ ਇੱਕ ਰਾਜਸਥਾਨ ਦੇ ਵਿੱਚ ਇਤਿਹਾਸਿਕ, ਉੱਥੋਂ ਕੀ ਬੁਲਾਰਾ ਜਾਂ ਕਮੇਟੀ ਕੋਈ ਪਹੁੰਚੀ ਹੈ ਜੀ ਇੱਥੇ?
ਜਿਹੜੇ ਸ਼ਹੀਦ ਨਗਰ ਬੁੱਢਾ ਜੋੜ ਸ਼ਹੀਦ ਨਗਰ, ਜਿਹੜਾ ਸ਼ਹੀਦ ਨਗਰ ਦੀ ਜਿਹੜਾ ਟਰਸਟ ਆ, ਟਰਸਟ ਦਾ ਕੋਈ ਜਿਹੜੇ ਕਰਮਚਾਰੀ 13 ਮੈਂਬਰ ਬਣਾਏ ਉਹਨਾਂ ਨੇ, ਆਪਦੇ ਮੈਂਬਰ ਬਣਾਏ ਹੋਏ ਆ।
ਹਾਂਜੀ,
ਅੜੀ ਨਾ ਉਹਨਾਂ ਨੇ ਕੋਈ SCPC ਤੋਂ ਕਿਸੇ ਤੋਂ ਕੁਝ ਨਹੀਂ ਲੈਣਾ ਸਿੱਖਾਂ ਤੋਂ। ਉਹਨਾਂ ਦੇ ਗੋਲਕ ਗਿਣਨੀ ਹੁੰਦੀ ਆ, ਗੋਲਕ ਦੇ ਮਾਲਕ ਆ। ਗੋਲਕ ਤਾਂ ਹੀ ਉਹਨਾਂ ਨੂੰ ਚਾਹੇ ਰੋਟੀਆਂ ਖਾਣ ਨੂੰ, ਚਾਹੇ ਉੱਥੇ ਪਕੌੜੇ ਖਾ ਲਓ ਬਹਿ ਕੇ, ਚਾਹੇ ਉੱਥੇ ਦਫ਼ਤਰ 'ਚ ਕੋਈ ਜਾਂਦਾ ਜਿਹੜਾ ਉਹਨੂੰ ਸਰੋਪੇ ਦੇ ਦਿਓ, ਚਾਹੇ ਉਹ ਕਾਂਗਰਸੀ ਹੋਵੇ ਚਾਹੇ ਵੀ ਕੋਈ ਵੀ ਹੋਵੇ, ਉਹਨੂੰ ਸਰੋਪੇ ਦੇ ਦਿਓ। ਇੰਨਾ ਹੀ ਕੰਮ ਉਹਨਾਂ ਦਾ, ਉਹਨਾਂ ਦਾ ਹੋਰ ਕੋਈ ਕੰਮ ਨਹੀਂ। ਜਨਤਾ ਦਾ ਪਿੰਡਾਂ 'ਚ ਕਿਤੇ ਵਿਚਰਨ ਦਾ, ਕਿਤੇ ਮਰਗ ਤੇ ਕਿਤੇ ਉਹਦਾ ਕੋਈ ਕੰਮ ਨਹੀਂ ਉਹਨਾਂ ਦਾ। ਉਹਨਾਂ ਦਾ ਦਫ਼ਤਰ 'ਚ ਗੋਲਕ ਗਿਣਨ ਦੇ ਕੰਮ ਆ।
ਬੜੀ ਹੈਰਾਨੀ ਵਾਲੀ ਗੱਲ ਹੈ ਦਰਸ਼ਕੋ ਕਿ ਰਾਜਸਥਾਨ ਦੇ ਵਿੱਚ ਇੱਕ ਇਤਿਹਾਸਿਕ ਜਗ੍ਹਾ ਸ਼ਹੀਦ ਨਗਰ ਗੁਰਦੁਆਰਾ ਬੁੱਢਾ ਜੋੜ, ਜਿਹਦਾ ਇਤਿਹਾਸ ਸ੍ਰੀ ਅਕਾਲ ਤਖਤ ਦੇ ਸਾਹਿਬ ਦੇ ਨਾਲ ਸਿੱਧਾ ਜੁੜਦਾ ਹੈ, ਦਰਬਾਰ ਸਾਹਿਬ ਦੇ ਨਾਲ। ਸੋ ਫਿਰ ਵੀ ਉੱਥੋਂ ਕੋਈ ਮੈਂਬਰ, ਕੋਈ ਪ੍ਰਧਾਨ, ਕੋਈ ਕਮੇਟੀ ਮੈਂਬਰ ਕੋਈ ਵੀ ਇੱਥੇ ਅਜੇ ਤਾਈਂ ਨਹੀਂ ਪਹੁੰਚਿਆ। ਅਤੇ ਸਿੱਖਾਂ ਵਾਸਤੇ ਐਵੇਂ ਦੇ ਜਿਹੜੇ ਹਾਲਾਤ ਆ ਇਹਨਾਂ ਦੇ ਵਿੱਚ, ਕਿਉਂਕਿ ਸਿੱਖਾਂ ਦੇ ਨਾਲ ਕਿ ਹਰੇਕ ਦੇ ਨਾਲ ਵੀ ਐਵੇਂ ਦੀ ਘਟਨਾਵਾਂ ਵਾਪਰਦੀ ਹੈ ਅਤੇ ਬੜਾ ਦੁੱਖ ਲੱਗਦਾ ਹੈ। ਸੋ ਇਹਨਾਂ ਦਾ ਕਹਿਣਾ ਕਿ ਹਜੇ ਤਾਈਂ ਗ੍ਰਿਫਤਾਰੀਆਂ ਅਗਰ ਹੁੰਦੀਆਂ, ਗ੍ਰਿਫਤਾਰੀਆਂ ਭੈਣਾਂ ਦੀਆਂ, ਬੀਬੀਆਂ ਦੇ ਹੋ ਜਾਂਦੀਆਂ, ਫਿਰ ਤੁਸੀਂ ਧਰਨਾ ਚੱਕ ਲਓਗੇ ਜੀ?
ਜੇ ਗ੍ਰਿਫਤਾਰੀਆਂ ਹੋਈਆਂ ਫਿਰ ਧਰਨਾ ਚੱਕਣਾ, ਫਿਰ ਤਾਂ ਪ੍ਰਸ਼ਾਸਨ ਦਾ ਕੰਮ ਅੱਗੇ ਅਦਾਲਤਾਂ ਦਾ ਕੰਮ ਆ। ਜਿਹੜਾ ਬੁੱਢਾ ਜੋੜ ਸਾਹਿਬ ਗੁਰਦੁਆਰਾ ਹੈ, ਬੁੱਢਾ ਜੋੜ ਸਾਹਿਬ ਤੋਂ ਮੈਂ ਆ ਪ੍ਰਧਾਨ, ਮੈਂ ਮਹਿੰਦਰ ਸਿੰਘ ਬਿਮਾਰ ਆ।
ਹਾਂਜੀ, ਠੀਕ ਆ।
ਅਸੀਂ ਕਿੱਥੇ ਵੀ ਕੋਈ ਘਟਨਾ ਹੋਵੇ ਜਾਂ ਕੋਈ ਲੋੜ ਪਵੇ ਪੰਥ ਨੂੰ, ਅਸੀਂ ਉੱਥੇ ਹਾਜ਼ਰੀ ਭਰਦੇ ਹਾਂ, ਕਦੋਂ ਵੀ ਕਿਸੇ ਤਰ੍ਹਾਂ ਦੀ ਵੀ ਲੋੜ ਪਵੇ।
ਕਿਸੇ ਕੰਮ ਤੇ, ਕਿਸੇ ਲੈਣ ਦੇਣ ਦੇ, ਕੋਈ ਵੀ ਕਿਤੇ ਪੰਚਾਇਤ ਹੋਵੇ, ਚਾਹੇ ਕੋਈ ਸਾਂਝਾ ਕੰਮ ਹੋਵੇ, ਚਾਹੇ ਗੁਰਦੁਆਰੇ, ਚਾਹੇ ਗੁਰੂ ਗ੍ਰੰਥ ਸਾਹਿਬ ਦਾ ਹੋਵੇ, ਕਿਤੇ ਵੀ ਕੋਈ ਘਟਨਾ ਪਹੁੰਚੇ, ਉੱਥੇ ਅਸੀਂ ਪਹੁੰਚਦੇ ਹਾਂ। ਬੁੱਢਾ ਜੋੜ ਸਾਹਿਬ ਤੋਂ ਸ਼ਹੀਦ ਨਗਰ ਵਾਲੇ ਨਹੀਂ ਪਹੁੰਚਦੇ।
ਸੋ ਬਹੁਤ ਭਾਈ ਸਾਹਿਬ ਨੇ ਬੜੇ ਤਸ਼ੱਦਦ ਦੇ ਨਾਲ ਦੱਸਿਆ ਕਿ ਬੜੇ ਪਿਆਰ ਦੇ ਨਾਲ ਕਿ ਐਵੇਂ ਦੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ, ਇਹ ਕਾਰਨ ਦੱਸੇ ਨੇ। ਤੇ ਸਰਮੌਰ ਜਿਹੜੀ ਸੰਸਥਾ ਹੈ ਸ਼ਹੀਦ ਨਗਰ ਗੁਰਦੁਆਰਾ ਬੁੱਢਾ ਜੋੜ, ਉੱਥੋਂ ਨਹੀਂ ਕੋਈ ਪਹੁੰਚਿਆ। ਨਿਹੰਗ ਸਿੰਘਾਂ ਦੀ ਛਾਉਣੀ ਆ, ਜਿਸ ਦੇ ਨਾਲ ਨਿਹੰਗ ਸਿੰਘਾਂ ਦਾ ਗੁਰਦੁਆਰਾ, ਉੱਥੋਂ ਸਰਦਾਰ ਮਹਿੰਦਰ ਸਿੰਘ ਜੀ, ਪੁਰਾਤਨ ਗੁਰਦੁਆਰਾ ਮਹਿੰਦਰ ਸਿੰਘ ਜੀ ਨਹੀਂ ਪਹੁੰਚੇ। ਸੋ ਉਹਨਾਂ ਦੇ ਬਿਮਾਰ ਨੇ ਤੇ ਉਹਨਾਂ ਨੇ ਭਾਈ ਕਾਰਜ ਸਿੰਘ ਜੀ ਨੂੰ ਭੇਜਿਆ ਹੋਇਆ ਨੇ। ਸੋ ਸਾਰਿਆਂ ਦਾ ਧੰਨਵਾਦ ਜਿੰਨੀ ਸਿੱਖ ਸੰਗਤ ਇੱਥੇ ਨਾਨਕ ਨਾਮ ਲੇਵਾ ਖੜੀ ਹੈ। ਸੋ ਸਾਡੇ ਨਾਲ ਬਾਬਾ ਹਰਪਾਲ ਸਿੰਘ ਜੀ ਨੇ, ਇਹਨਾਂ ਨਾਲ ਕੁਝ ਪਲ ਆਪਾਂ ਵਿਚਾਰ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਜਿਹੀ ਘਟਨਾ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ?
ਬਹੁਤ ਮਾੜੀ ਘਟਨਾ ਜੀ। ਅਸੀਂ ਤੇ ਵੀਡੀਓ ਦੇਖੀ ਤੇ ਰੋਣ ਆ ਗਿਆ ਵੀ ਜਿਹੜੀ ਸਿੰਘ ਨਾਲ ਕੁੱਟਮਾਰ ਕੀਤੀ ਹੈ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਨਹੀਂ ਕਰਦੇ, ਬੇਨਤੀ ਹੀ ਕਰਦਾ ਸਾਡਾ ਦਲ ਪੰਥ ਤੇ, ਅਗਰ ਜੇ ਕੋਈ ਨਾ ਕੋਈ ਇਹਨਾਂ ਨੂੰ ਗ੍ਰਿਫਤਾਰੀਆਂ ਦਿਖਾਈਆਂ, ਫਿਰ ਸਾਡੇ ਨਾਲ ਫਿਰ ਜਿਵੇਂ ਹੋਊਗਾ, ਫਿਰ ਦਲ ਪੰਥ ਕਰਦਾ ਹੁੰਦਾ ਉਵੇਂ ਕਰੂਗਾ। ਸਾਡੇ ਨਾਲ ਜੋ ਜਥੇਬੰਦੀਆਂ ਸਾਡੇ ਨਾਲ ਜੁੜੀਆਂ ਹੋਈਆਂ, ਜਿਵੇਂ ਪੰਜਾਬ ਦੀਆਂ ਜਥੇਬੰਦੀਆਂ, ਉਹ ਵੀ ਅਸੀਂ ਉਪਰਾਲਾ ਕਰਾਂਗੇ ਇੱਥੇ ਲਿਆਉਣ ਦੀਆਂ। ਵੱਧ ਤੋਂ ਵੱਧ ਸੰਗਤਾਂ, ਜਿੰਨੇ ਚਿਰ ਗ੍ਰਿਫਤਾਰੀ ਨਹੀਂ ਹੋਈ, ਦਸ਼ਮੇਸ਼ ਤਰਨਾ ਦਲ ਵੱਲੋਂ ਨਹੀਂ ਇਸ ਉੱਠਿਆ ਜਾਊਗਾ।
ਸੋ ਸਾਰਿਆਂ ਦਾ ਧੰਨਵਾਦ। ਅੱਗੇ ਜੋ ਕਾਰਵਾਈ ਕੀਤੀ ਜਾਊਗੀ ਤੁਹਾਨੂੰ ਅਸੀਂ ਇਸੇ ਤਰ੍ਹਾਂ ਹੀ ਦਿਖਾਉਂਦੇ ਰਵਾਂਗੇ। ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀਆਂ ਦੇ ਜੈਕਾਰੇ।